ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਗਾਵਾਂ ਨੇ, ਦੋ ਤਾਜ਼ੀਆਂ ਸੂਈਆਂ ਨੇ ਤੇ ਇੱਕ ਗੱਭਣ ਥੋੜੇ ਜਿਹੇ ਦਿਨ ਲੈਂਦੀ ਆ ਹਜੇ, ਤੇ ਇੱਕ ਝੋਟੀ ਹੈਗੀ। ਇਹ ਕਿੰਨਾ ਕੁ ਟਾਈਮ ਲੈਂਦੀ ਆ ਬਾਈ ਝੋਟੀ ਆ ਜਿਹੜੀ?
ਇਹਦੇ ਤਾਂ 8-10 ਦਿਨ ਪਏ ਆ।
ਠੀਕ ਆ, 8-10 ਦਿਨ ਬਾਈ ਝੋਟੀ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਿਵੇਂ ਚੱਲਦਾ ਜੀ ਕੰਮ?
ਵਧੀਆ ਕਾਰੋਬਾਰ ਬਈ, ਵਧੀਆ, ਮਾਲਕ ਦੀ ਕਿਰਪਾ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਸੁਖਵਿੰਦਰ ਸਿੰਘ ਹੈ ਬਾਈ। ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਆ।
10 ਕਿਲੋਮੀਟਰ ਰਾਮਪੁਰਾ ਸ਼ਹਿਰ ਹੈ ਜਾਂਦਾ, 8 ਕਿਲੋਮੀਟਰ ਤਪਾ।
ਠੀਕ ਆ ਬਾਈ।
ਨੇੜੇ ਦੇ ਪਿੰਡ ਹੈਗਾ ਘੜੇਲਾ, ਘੜੇਲੀ, ਬੱਲੋ, ਬਦਿਆਲਾ।
ਠੀਕ ਆ ਵੀਰੇ।
ਹਾਂ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
76965 ਜੀ, 02925।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਇੱਧਰ ਹੀ ਸਟਾਰਟ ਕਰ ਦਈਏ ਬਾਈ।
ਹਾਂ, ਪਹਿਲੇ ਨੰਬਰ ਤੋਂ।
ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਦੂਜਾ ਸੂਆ ਰਹੀ ਨਾਲ।
ਦੂਜਾ ਸੂਆ ਸੂਈ ਵੀ ਆ।
ਹਾਂ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਬਾਈ 15 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਤੇ ਕੱਦ ਕਾਠ ਦੀ ਜੱਜਮੈਂਟ ਕਰਾ ਦੇ ਵੈੜ ਦੀ, ਅੰਤੀ ਕੋਈ ਨਹੀਂ।
ਮੈਂ ਕਹਿਣਾ ਬਾਈ ਕਿਆ ਬਾਤਾਂ ਤੈਨੂੰ ਲੁਕੋ ਗਈ ਹੈ ਨਾ।
ਲੈ। ਹਾਂ ਹਾਂ।
ਮੈਂ ਕਹਿਣਾ 5 ਫੁੱਟ ਦਾ ਉੱਤੇ ਆ ਹਨਾ?
ਉੱਤੇ ਬਾਈ ਉੱਤੇ। ਤੇ ਲੰਮੀ ਲਾਂਝੀ ਦਾ ਬਾਈ ਰੱਬ ਦਾ ਨਾਂ ਹੀ ਮੁੱਕਿਆ ਪਿਆ, ਦੇਖ ਲਾ ਤੂੰ।
ਲੰਮੀ ਲੰਮੀ ਬਾਈ ਫੁੱਲ ਆ ਬਾਈ।
ਤੇ ਲੇਵਾ ਲੂਵਾ ਦਿਖਾ ਬਾਈ, ਫਿਟਨੈਸ ਦਿਖਾ ਲੇਵੇ ਦੀ ਲੈ।
ਮੈਂ ਕਹਿਣਾ ਕਿਆ ਬਾਤਾਂ ਆ, ਲੇਵੇ ਦੀ ਫਿਟਨੈਸ ਤਾਂ ਬਾਈ ਇੰਨੀ ਚੰਗੀ ਆ, ਆਪਾਂ ਨੂੰ ਮੂੰਹੋਂ ਬੋਲਣ ਦੀ ਲੋੜ ਹੀ ਨਹੀਂ, ਨਹੀਂ ਬਾਈ।
ਹਾਂ
ਬਾਈ ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਬਾਕੀ ਤੁਸੀਂ ਜੱਜਮੈਂਟ ਕਰ ਲਓ ਬਾਈ, ਤਾਹਾਂ ਤੇ ਕਰ ਲੇਵਾ ਕਰਮ ਵਾਲੀ ਲਈ ਫਿਰਦੀ ਆ।
ਹਜੇ ਟਾਈਮ ਆ ਜਿਹੜਾ ਵੀਰੇ ਉਹ ਵੀ ਦੱਸ ਦਿੰਦੇ ਆ, 12 ਵੱਜ ਗਏ ਤੇ 15 ਮਿੰਟ ਹੋ ਗਏ,
12 ਵੱਜ ਕੇ ਬਾਈ 15 ਮਿੰਟ ਹੋ ਗਏ, ਅੱਧਾ ਦਿਨ ਪਿਆ।
ਅੱਧਾ ਦਿਨ ਪਿਆ।
ਤੇ ਸਵੇਰ ਦੀ ਚਵਾਈ ਹੋਈ ਹੋਊ ਨਾ ਬਾਈ?
ਸਵੇਰ ਦੀ ਬਾਈ 6 ਵਜੇ ਦੀ ਚਵਾਈ ਹੋਈ ਵੀ ਆ।
ਠੀਕ ਆ।
ਹਾਂ, ਦੁੱਧ ਬਾਈ ਹੈਗਾ 23-24 ਕਿਲੋ, ਆਪਾਂ 22 ਮੰਨ ਕੇ ਸੌਦਾ ਕਰ ਲਾਂਗੇ,
ਤੇ ਕਿੰਨਾ ਦੁੱਧ ਆ ਬਾਈ ਇਹ ਥੱਲੇ? ਠੀਕ ਆ, 23-24 ਲੀਟਰ ਬਾਈ ਕਹਿੰਦਾ ਦੁੱਧ ਕੰਡੇ ਵਾਲਾ ਗਾ, ਪਰ ਆਪਾਂ 22 ਮੰਨ ਕੇ ਬਾਈ।
22 ਮੰਨ ਕੇ ਸੌਦਾ ਕਰਨਾ ਆਪਾਂ।
ਠੀਕ ਆ ਬਾਈ।
ਹਾਂ,
ਬਾਈ ਕਹਿੰਦਾ 22 ਲੀਟਰ ਮੰਨ ਕੇ ਆਪਾਂ ਸੌਦਾ ਕਰਨਾ ਬਾਈ। ਬਾਈ ਕੱਦ ਤੇ ਢਾਂਚਾ ਤਾਂ ਇੰਨਾ ਕਰਮ ਵਾਲੀ ਦਾ ਚੰਗਾ, ਬੱਚੇ ਵੀ ਮੈਂ ਕਹਿੰਦਾ ਬਹੁਤ ਕਮਾਲ ਦੇ ਪਾਉਂਦੀ ਆ ਬਾਈ ਹਨਾ।
ਕੁਆਲਿਟੀ ਵਾਲੇ ਪਾਊਗੀ ਬਾਈ,
ਲੈ ਬਾਈ ਨਾੜਾਂ ਚੈੱਕ ਕਰ ਲਓ ਕਰਮ ਵਾਲੀ ਦੇ, ਬਰੀਕੀ ਚੈੱਕ ਕਰ ਲਾ, ਕੱਲਾ ਥਣ ਆ, ਗੁਲਾਬੀ ਥਣ ਆ, ਪੂਰੀ ਵਿੱਥੀ ਥਣ ਲੱਗਿਆ। ਇਹ ਨਹੀਂ ਹੈਗਾ ਵੀ ਟੁੱਟ ਮਾਇਆ ਲੇਵਾ, ਜਿੰਨਾ ਮਗਰ ਨਾ ਉਨੀ ਕਰਮ ਵਾਲੀ ਦਾ ਮੂੰਹ ਆ।
ਫਿਟਨੈਸ ਵਾਲੀ ਆ ਬਾਈ।
ਤੇ ਬੱਚਾ ਬਾਈ ਕੀ ਹੈਗਾ?
ਬੱਚਾ ਹੈਗਾ ਬਾਈ ਮਗਰ ਤਾਂ, ਬੱਚੇ ਚੰਗੇ ਪਾਉਂਦੀ ਆ ਬਾਈ।
ਬੱਚੇ ਚੰਗੇ ਪਾਉਂਦੀ ਆ ਹਨਾ।
ਹਾਂ, ਬੱਚੀ ਆਪ ਵੀ ਚੰਗੀ ਆ ਬਾਈ, ਬੱਚੇ ਤਾਂ ਚੰਗੇ ਪਾਉਣੇ ਆ।
ਸਹੀ ਗੱਲ ਆ ਬਾਈ।
ਹਾਂ
ਖੋਲ ਦੇ ਬਾਈ, ਤੋੜ ਦੇ ਖੋਲ ਕੇ ਬਾਈ। ਖੁੱਲੇ ਢਾਂਚੇ ਦੀ ਆ ਪੂਰੇ, ਮੈਂ ਕਹਿਣਾ ਰੇਲ ਗੱਡੀ ਦਾ ਇੰਜਣ ਹੀ ਆ ਬਾਈ ਕਿ ਨਹੀਂ, ਇੰਨੀ ਲੰਮੀ ਹੈਗੀ।
ਹਾਂ,
ਤੋਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਆ ਕਰਮ ਵਾਲੀ ਦਾ। ਬਾਕੀ ਲੇਵਾ ਵੀ ਬਹੁਤ ਸੋਹਣਾ ਗਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਲੱਗਿਆ ਵਾ।
ਦੁੱਧ ਤਾਂ ਬਾਈ ਮਾੜੀ ਜੀ ਕੇਅਰ ਬੰਦੇ ਨੇ ਕਰ ਲਈ, ਦੁੱਧ 30 ਕਿਲੋ ਦੇ ਦੇਣਾ ਇਹਨੇ।
ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਜੇ ਕੇਅਰ ਕਰ ਲਈ ਨਾ ਬਾਈ ਕਿਸੇ ਬੰਦੇ ਨੇ, ਚੰਗੀ ਸਾਂਭ ਸੰਭਾਲ ਹੋ ਗਈ ਤਾਂ ਦੁੱਧ ਚੰਗਾ ਕਰ ਜੂ ਕਰਮ ਵਾਲੀ।
ਬਾਕੀ ਬਿਊਟੀ, ਫੇਸ ਕੁਆਲਿਟੀ, ਕੱਦ ਵੱਢਣਾ ਬਾਈ ਨਰੋਈ ਨਗਰ ਫੁੱਲ ਆ।
ਬਾਈ ਐਡੀ ਗਾਂ ਤਿਆਰ ਕਰਨੀ ਬਹੁਤ ਔਖੀ ਆ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਮੁੱਲ ਤਾਂ ਬਾਈ ਜਾਇਜ਼ ਹੀ ਕਰਾਂਗੇ, ਦੇਖ ਲੱਖ ਨਹੀਂ ਕੋਈ 1.25 ਲੱਖ ਨਹੀਂ ਕਰਨਾ ਆਪਾਂ, ਠੀਕ ਆ। ਗਾਂ ਮੁੜ ਕੇ ਬਾਹਲੇ ਘਟਾਉਣ ਵਧਾਉਣ ਚੱਕਰਾਂ 'ਚ ਨਾ ਬੰਦੇ ਵੜਨ।
ਠੀਕ ਆ।
ਇਹਦਾ 85,000 ਮਾਨਤਾਨ ਕਰਦੇ।
ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ 85,000 ਦੀ ਬੈੜ ਦੇਣੀ ਆ।
85,000 ਚ ਮਾਨਤਾਨ ਕਰਦੇ।
ਬਾਕੀ ਬਾਈ ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਆ ਬਾਈ।
ਤੇ ਚਵਾਈ ਬਾਈ ਲੈ,
ਲੈ ਬਾਈ ਬਹੁਤ ਪਿਆਰੀ ਆ।
ਚਵਾਈ ਵੀ ਦਿਖਾ ਦੇ
ਲੈ ਬਾਈ ਠੰਡੀ ਸੀਲ ਚੈੱਕ ਕਰ ਲਓ, ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲੋ, ਕੋਈ ਚੱਕਰ ਹੀ ਨਹੀਂ ਬਾਈ, ਹਨਾ।
ਜਿਵੇਂ ਮਰਜੀ ਬਾਈ।
ਲੈ ਬਾਈ ਧਾਰ ਚੈੱਕ ਕਰ ਲਓ, ਗੰਨਿਆਂ ਕੋ ਵਰਦੀ ਆ, ਮਿੱਟੀ 'ਚ ਵੀ ਗੁੱਥੀਆਂ ਪੱਟੀ ਜਾਂਦੀ ਆ, ਹਨਾ।
ਹਾਂ,
ਲੈ ਬਾਈ ਮੂਹਰਲੇ ਥਣਾਂ ਦੀ ਵੀ ਚੈੱਕ ਕਰ ਲਓ, ਇੱਕ ਨੰਬਰ ਚਵਾਈ ਆ, ਹਨਾ ਬਾਈ। ਪੋਲੀ ਬਹੁਤ ਹੋਊ ਬਾਈ।
ਇੱਕ ਨੰਬਰ ਬਾਈ, ਬਾਹਲੀ ਬਾਈ, ਮੈਂ ਜੀ ਕਰਦਾ ਚੋਈ ਜੀ ਇਕੱਠੋਂ ਜੀ ਨਹੀਂ ਕਰਦਾ ਥੱਲੇ।
ਠੀਕ ਆ, ਨਿਬੜਦੇ ਇੰਨੀ ਛੇਤੀ ਆ ਵੀ।
ਹਾਂ, ਬਾਹਲੀ ਛੇਤੀ ਬਾਈ।
ਲੈ ਬਾਈ ਚੈੱਕ ਕਰ ਲਓ, ਬਾਈ ਨੇ ਕੋਈ ਬੱਚਾ ਨਹੀਂ ਲਾਇਆ, ਕੋਈ ਪਸਮਾ ਨਹੀਂ ਕਰਾਇਆ, ਕਰਮਾਂ ਵਾਲੀ ਮੌਜ ਨਾਲ ਖੜੀ ਆ ਕਿ ਨਹੀਂ ਬਾਈ।
ਥਣ ਤੁਹਾਨੂੰ ਦਿਖਾ ਦੇ। ਹਾਂ
ਬਾਕੀ ਬਾਈ ਨੇ ਮੁੱਲ ਵੀ ਜਾਇਜ਼ ਹੀ ਰੱਖਿਆਗਾ, 85,000 ਰੁਪਇਆ ਬਾਈ, ਹਨਾ।
ਬਾਈ, 2-2 ਲੱਖ ਮੰਗੀ ਜਾਂਦੇ ਆ ਬੈੜਾਂ ਦਾ ਹੈ।
ਠੀਕ ਆ, ਸਹੀ ਗੱਲ ਆ ਬਾਈ।
ਹਾਂ,
ਅੱਗੇ ਬਾਈ 2 ਨੰਬਰ ਤੇ।
ਇਹ ਬਾਈ ਦੂਜਾ ਸੂਏ ਆ, ਭਲੂਣ ਨੇ ਕੱਢਿਆ 18-19 ਕਿਲੋ ਦੁੱਧ,
ਠੀਕ ਆ, 18-19 ਲੀਟਰ ਪਲੂਨ ਨੇ ਕੱਢਿਆਗਾ।
ਹਫਤਾ ਬਾਕੀ ਆ।
ਠੀਕ ਆ, ਹਫਤਾ ਹਜੇ ਬਾਕੀ ਆ।
ਹਾਂ ਹਾਂ
ਠੀਕ ਆ ਬਾਈ, ਹਫਤਾ ਬਾਈ ਕਹਿੰਦਾ ਬਾਕੀ ਆ, 18 ਲੀਟਰ ਬਾਈ ਪਲੂਨ ਨੇ ਕੱਢਿਆ। ਇਹ ਕਿੰਨਾ ਕੁ ਦੇ ਦੂ ਬਾਈ?
ਬਾਈ, 20 ਕਿਲੋ ਮੰਨ ਕੇ ਲੈ ਜੇ ਬੰਦਾ, ਹੈ ਤਾਂ 20 ਪਲੱਸ ਉਮੀਦ, ਪਰ 20 ਕਿਲੋ ਮੰਨ ਕੇ ਲੈ ਜੇ ਬਾਈ।
ਠੀਕ ਆ, ਠੀਕ ਆ ਬਾਈ।
ਇਹ ਵੀ ਵੱਡੇ ਢਾਂਚੇ ਦੀ ਆ।
ਰੰਗ ਪ੍ਰਿੰਟ ਚੈੱਕ ਕਰ ਲਓ, ਸੁਨੱਖ ਪੁਣਾ ਨਾ ਜੇ ਆਪਾਂ ਕਹਿ ਦਈਏ ਫੁੱਲ ਆ। ਬਾਕੀ ਕੋਈ ਬੜਾ ਪਾਂਗ ਨਹੀਂ, ਜਵਾਨੀ ਚ ਵੈੜ ਆ ਕਿ ਨਹੀਂ ਬਾਈ।
ਹਾਂ
ਬਾਕੀ ਗੁਲਾਬੀ ਥਣ ਆ ਤੇ ਗੁਲਾਬੀ ਗੁਲਾਬੀ ਕਰਮ ਵਾਲੀ ਦਾ ਅਡਰ ਚਮਕਦਾ।
ਹਾਂ
ਆਪਾਂ ਨੇੜੇ ਤੋਂ ਚੈੱਕ ਕਰਾਉਣਾ, ਬਹੁਤ ਸੋਹਣਾ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੀ ਬਿੱਥੀ ਤੇ ਲੱਗੇ ਹੋਏ ਆ।
ਬਾਈ, ਹਜੇ 10 ਦਿਨ ਬਾਕੀ ਆ, 10 ਦਿਨਾਂ ਦਾ ਹੋਰ ਹੀ ਹੋ ਜਾਣਾ ਇਹਨੇ।
ਸਹੀ ਗੱਲ ਆ ਬਾਈ, ਕਿਉਂਕਿ ਅਡਰ ਦੀ ਕੁਆਲਿਟੀ ਕਰਮ ਵਾਲੇ ਨੇ ਬਹੁਤ ਸੋਹਣੀ ਤਿਆਰ ਕਰਨੀ ਆ ਜਦੋਂ ਨੂੰ ਸੂਣਾ। ਬਾਕੀ ਖੁੱਲੇ ਹੱਡਾਂ ਪੈਰਾਂ ਦੀ ਹੈਗੀ।
ਹਾਂ,
ਬਾਕੀ ਚਾਰੂ ਚੂਰੂ ਕਿਵੇਂ ਆ ਬਾਈ?
ਫੁੱਲ ਬਾਈ ਫੁੱਲ।
ਠੀਕ ਆ, ਜਿਹੜੀ ਮਰਜ਼ੀ ਚੀਜ਼ ਪਾ ਦੇ ਖਾ ਜਾਂਦੀ ਆ।
ਹਾਂ, ਕੁਛ ਪਾ ਦੇ ਬਾਈ ਇਹਨੂੰ, ਇਹਦਾ ਵੀ ਕੱਦ ਕਰਾ ਦੇ, ਜੱਜਮੈਂਟ ਲੈ।
ਠੀਕ ਆ। ਲੈ ਬਾਈ ਕੱਦ ਦੀ ਜੱਜਮੈਂਟ ਲਾ ਲਓ ਬਾਈ। ਇਹ ਥੋੜਾ ਜਿਹਾ ਐਰ ਸ਼ਹਿਰ ਨਾਲ ਅਟੈਚ ਆ।
ਐਰ ਸ਼ਹਿਰ ਨਾਲ ਕ੍ਰਾਸ ਆ ਗਈ ਥੋੜੀ ਜੀ।
ਠੀਕ ਆ, ਐਰ ਸ਼ਹਿਰ ਨਾਲ ਕ੍ਰੋਸ ਆ ਬਾਈ।
ਹਾਂ,
ਬਰੀਡ ਮਿਲਦੀ ਬਹੁਤ ਘੱਟ ਆ, ਬਾਕੀ ਫੈਟ ਚੰਗੀ, ਉਹ ਗਰਮੀ ਗੁਰਮੀ ਨਹੀਂ ਮੰਨਣੀ, ਹਨਾ।
ਜਮੇ ਨਹੀਂ ਮੰਨਣੀ ਬਾਈ ਇਹਨੇ।
ਲੈ ਬਾਈ ਫੇਸ ਕੁਆਲਿਟੀ ਆਪਾਂ ਚੈੱਕ ਕਰਾਉਂਦੇ ਆ, ਬਹੁਤ ਪਿਆਰੀ ਆ। ਬਾਕੀ ਥਣ ਵੀ ਆਪਾਂ ਦੁਬਾਰੇ ਚੈੱਕ ਕਰਾਉਂਦੇ ਨੇੜੇ ਤੋਂ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਾ, ਥਣ ਬਹੁਤ ਸੋਹਣਾ ਲੱਗਾ ਬਾਈ, ਹਨਾ।
ਬਹੁਤ ਚੰਗਾ ਬਾਈ। ਹਾਂ, ਸਾਰਾ ਕੁਝ ਚੰਗਾ ਬਾਈ, ਆਰਡਰ ਦੀ ਕੁਆਲਿਟੀ ਸਾਰਾ ਕੁਝ ਹੀ ਚੰਗਾ ਬਾਈ,
ਬਾਈ ਮੈਂ ਕਹਣਾ ਕਿਆ ਬਾਤਾਂ, ਹਜੇ ਬਾਈ ਕੱਚੀ ਕੱਚੀ ਪਈ ਆ, ਜਦੋਂ ਨੂੰ ਕਰਮ ਵਾਲੇ ਨੇ ਸੂਣਾ ਨਾ ਫੁੱਲ ਕਮਾਲ ਦਾ ਅਡਰ ਲੈ ਕੇ ਸੂਣਾ ਗਾ। ਦੋਵਾਂ ਪਾਸਿਓਂ ਚੈੱਕ ਕਰ ਲਓ, ਇੱਕੋ ਜਿਹਾ ਅਡਰ ਹੈਗਾ। ਕਾਨ ਮੀਨ ਜਾਣੀ ਮੈਂ ਕਹਣਾ ਮਗਰ ਨੂੰ ਤੇ ਮੂਹਰ ਨੂੰ ਇੱਕੋ ਜਿਹਾ ਕੱਢੂ, ਹਨਾ।
ਇੱਕੋ ਜਿਹਾ ਬਾਈ, ਇੱਕੋ ਜਿਹਾ ਬਾਈ।
ਤੇ ਕੀ ਮੁੱਲ ਆ ਫਿਰ ਬਾਈ?
80 85 ਦਾ ਵੀ ਨਹੀਂ ਕਰਨਾ, 78 ਚੋਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ।
ਹਾਂ, ਮੁੱਲ ਆਪਣੇ ਜਮਾ ਵੇਚਣ ਵਾਲੇ ਅੱਜ ਜਾਇਜ਼ ਮੁੱਲ ਆਪਣੇ।
ਬਾਈ ਕਹਿੰਦਾ 80 ਨਾਲ 85। ਠੀਕ ਆ, ਇੱਕ ਆਫਰ ਹੀ ਰੱਖਤੇ।
ਹਾਂ,
ਬਾਈ ਕਹਿੰਦਾ 80 ਨਾਲ 85 ਬਾਈ, 78,000 ਬਾਈ।
78,000।
ਠੀਕ ਆ ਬਾਈ। ਬਾਈ ਕਹਿੰਦਾ 78,000 ਚੋਂ ਬਾਈ ਆਪਾਂ ਮਾਨਤਾਨ ਕਰ ਦੋਗੇ ਬਾਈ ਥੋੜਾ ਘਣਾ?
ਹਾਂ, ਕਰਦੇ ਆਂ ਬਾਈ।
ਠੀਕ ਆ। ਅੱਗੇ ਬਾਈ 3 ਨੰਬਰ ਤੇ।
ਇਹ ਬਾਈ ਦੂਜਾ ਸੂਆ ਗਈ। ਇਹਨੂੰ ਹੋ ਗਿਆ 8-10 ਦਿਨ ਸੂਈ ਨੂੰ ਅੱਜ।
ਠੀਕ ਆ।
13 ਕਿਲੋ ਦੁੱਧ ਤਿਆਰ ਆ।
13 ਲੀਟਰ ਦੁੱਧ ਕੰਡੇ ਵਾਲਾ ਹਾਜ਼ਰ ਆ।
ਹਾਂ ਬਾਈ, ਹਾਜ਼ਰ ਜਮਾ।
ਠੀਕ ਆ ਬਾਈ, ਜੇ ਕੋਈ ਚਵਾਈ ਦੋ ਟਾਈਮ ਕਰਨੀ ਚਾਹੁੰਦਾ।
ਹਾਂ, ਮੈਂ ਕਿਹਾ ਬਾਈ ਚਾਰ ਡੰਗ ਚੋਲੇ ਜੇ।
ਠੀਕ ਆ ਬਾਈ। ਬਾਈ ਕਹਿੰਦਾ ਭਾਵੇਂ ਕੋਈ ਟਾਈਮ।
ਹਾਂ,
ਤੇ ਬੱਚਾ ਬਾਈ ਕੀ ਆ ਫਿਰ?
ਬੱਚਾ ਬੱਚਾ ਆ ਗਿਆ ਬਾਈ।
ਬੱਚਾ ਚੰਗਾ ਦਿੱਤਾ ਹੈ ਨਾ, ਬੱਚੇ ਦੀ ਕੁਆਲਿਟੀ ਚੈੱਕ ਕਰ ਲਓ ਬਾਈ।
ਹਾਂ ਦੇਖ ਬਾਈ, ਗੁਲਾਬੀ ਨਾ ਉਹ ਆ, ਦੇਖ ਨੱਕ ਨੂੰ ਗੁਲਾਬੀ ਆ ਪੂਰਾ ਹੈ।
ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਦੁੱਧ ਬਾਈ ਬੋਲਾ ਹਾਜ਼ਰ?
ਦੁੱਧ ਬਾਈ 15-16 ਕਿਲੋ ਤੱਕ ਕਰ ਹੀ ਆਉਣਾ ਇਹਨੇ।
ਠੀਕ ਆ।
ਹਾਂ, ਹੁਣ ਬਾਈ 13 ਕਿਲੋ ਆ ਜਮਾ।
ਹੁਣ ਕਿੰਨਾ ਬਾਈ ਇਸ ਟਾਈਮ ਕੰਡੇ? ਠੀਕ ਆ, ਨੈਟ ਕੰਡੇ ਵਾਲਾ ਹਾਜ਼ਰ ਆ।
ਜਿਹੜਾ ਮਰਜੀ ਬੰਦਾ ਬਈ ਆਪਣੇ ਕੰਨੋਂ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਲੈ ਜੇ।
ਠੀਕ ਆ।
ਹਾਂ,
ਬਾਈ ਕਹਿੰਦਾ ਦੋ ਟਾਈਮ ਭਾਈ ਜੇ ਤਿੰਨ ਟਾਈਮ ਉਹਦੀ ਤਸੱਲੀ ਕਰਕੇ ਲੈ ਜਾਓ। ਕਾਲੇ ਰੰਗ ਚ ਆ ਜਾਂਦੀ ਆ ਹਨਾ।
ਜਰਸੀ ਕ੍ਰੋਸ ਚ ਆ ਗਈ ਬਾਈ, ਜਰਸੀ ਦਾ ਕ੍ਰੋਸ ਆ ਗਿਆ।
ਠੀਕ ਆ ਬਾਈ। ਠੀਕ ਆ।
ਹਾਂ,
ਜਰਸੀ ਦਾ ਬਾਈ ਕਹਿੰਦਾ ਕ੍ਰੋਸ ਆ ਗਿਆ, ਫਿਰ ਫੈਟ ਫੂਡ ਵੀ ਚੰਗੀ ਹੈਗੀ ਬਾਈ।
ਫੈਟ ਦਾ ਬਾਈ ਤੂੰ ਮਹਿੰਗਾ ਨਾਲ ਦੂਈ ਆ।
ਠੀਕ ਆ। ਬਾਈ ਕਹਿੰਦਾ ਫੈਟ ਤਾਂ ਬਾਈ ਮੱਝਾਂ ਨਾਲ ਦੀ ਹੋਈ ਆ, ਬਾਕੀ ਰੇਟ ਘੱਟ ਹੋਊਗਾ, ਫੈਟ ਮੱਝ ਵਰਗੀ ਮਿਲ ਜਾਣੀ ਕਿ ਨਹੀਂ ਬਾਈ।
ਹਾਂ ਹਾਂ,
ਲੈ ਬਾਈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਬਿੱਥੀ ਦਾ ਥਣ ਲੱਗਿਆ। ਅਡਰ ਵੀ ਕਰਮ ਵਾਲੀ ਦਾ ਬਹੁਤ ਸੋਹਣਾ, ਫਿਕਸ ਹਵਾਨਾ ਰੱਖਦੀ ਆ ਨਾ।
ਫਿਕਸ ਬਾਈ। ਹਾਂ
ਤੇ ਇਹਦਾ ਬਾਈ ਫਿਰ ਕੀ ਮੁੱਲ ਆ?
ਬਾਈ, ਕੋਈ 50 ਨਹੀਂ 55 ਨਹੀਂ, ਇਹਦਾ 45 ਚੋਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਕੋਈ 50 ਨਹੀਂ, ਕੋਈ 45 ਚੋਂ ਬਾਈ।
45 ਚੋਂ।
ਠੀਕ ਆ ਬਾਈ, ਕੋਈ 50 ਨਹੀਂ, ਕੋਈ 55 ਨਹੀਂ, ਬਾਈ ਕਹਿੰਦਾ 45,000 ਰੁਪਏ ਚੋਂ ਮਾਨ ਤਾਨ ਹੋ ਜੂ ਆਏਗਾ ਇਹਦਾ।
ਹਾਂ,
ਬਾਕੀ ਠੰਡੀ ਸੀਲ ਫੁੱਲ ਹੋ ਵੀਰੇ।
ਠੰਡੀ ਫੁੱਲ ਬਾਈ, ਧਾਰਾਂ ਮਾਰ ਕੇ ਦਿਖਾ ਦਿੰਨੇ ਆਪਾਂ।
ਠੀਕ ਆ। ਠੀਕ ਆ ਬਾਈ। ਬਾਈ ਕਹਿੰਦਾ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਨੇ ਆ। ਲੈ ਬਾਈ ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ ਬਾਈ ਹਨਾ। ਠੰਡੀ ਸੀਲ ਕਰਮ ਵਾਲੀ ਇਹ ਵੀ ਫੁੱਲ ਆ।
ਫੁੱਲ ਬਾਈ,
ਬਾਕੀ ਧਾਰ ਚੈੱਕ ਕਰ ਲਓ ਬਾਈ, ਗੰਨੇ ਵਾਂਗੂ ਵਰਦੀ ਆ, ਬਹੁਤ ਚੰਗੀ ਚਵਾਈ ਹੋ ਬਾਈ।
ਬਾਹਲੀ ਚੰਗੀ ਬਾਈ।
ਠੀਕ ਆ।
ਚਵਾਈ ਤਾਂ ਮਾੜੀ ਹੈ ਹੀ ਨਾ ਆਪਣਾ ਕੋਈ ਜਾਨਵਰ ਵੀ ਬਾਈ। ਲੈ
ਠੀਕ ਆ। ਲੈ ਬਾਈ ਚਵਾਈ ਚੈੱਕ ਕਰ ਲਓ। ਬਾਕੀ ਇਹ ਨਹੀਂ ਹੋਊਗਾ ਵੀ ਪਤਲਾ ਦੁੱਧ ਹੋਊ, ਗਾੜਾ ਹੋਊਗਾ ਕਿ ਨਹੀਂ ਬਾਈ।
ਹਾਂ ਬਾਈ, ਦੁੱਧ ਗਾੜਾ ਹੈਂਡ ਵਾਲੇ ਹੀ ਪਾਉਣਾ ਜਿੰਨੇ ਪਾਉਣਾ ਇਹਨੇ।
ਬਾਕੀ ਥਣ ਚੈੱਕ ਕਰ ਲਓ, ਬਹੁਤ ਸੋਹਣਾ ਕੱਢਦੀ ਆ ਹਨਾ ਪਸਮਾ ਤੋਂ ਬਾਅਦ।
ਥਾਂ ਤੋਂ ਦਿਖਾ ਦੇ ਬਾਈ, ਬਹੁਤ ਵਧੀਆ ਬਾਈ।
ਬਾਕੀ ਬਾਈ ਨੇ ਮੁੱਲ ਇਹਦਾ ਵੀ ਜਾਇਜ਼ ਹੋ ਜੂ ਬਾਈ।
ਕਰਦੇ ਆ ਬਾਈ ਮਾੜਾ ਮੋਟਾ।
ਠੀਕ ਆ। ਅੱਗੇ ਬਾਈ ਲਾਸਟ ਤੇ ਝੋਟੀ ਆ ਗਈ, ਇਹ ਕਿਹੜਾ ਸੂਆ ਸੂੰਦੀ?
ਇਹ ਦੂਜਾ ਸੂਆ ਝੋਟੀ ਆ ਬਾਈ, ਇਹ 10 ਦਿਨ ਬਾਕੀ ਅੱਜ,
ਦੂਜਾ ਸੂਆ ਸੂੰਦੀ ਆ, 10 ਦਿਨ ਬਾਕੀ ਆ।
10 ਦਿਨ ਬਾਕੀ ਬਾਈ।
ਠੀਕ ਆ। ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਹਾਂ, ਇਹਦਾ ਬਾਈ 12 ਕਿਲੋ ਦਾ ਪਹਿਲਣ ਦਾ।
ਠੀਕ ਆ, 12 ਲੀਟਰ ਪਹਿਲਾਂ ਨੇ ਦਿੱਤਾ ਹੈਗਾ।
ਹਾਂ ਹਾਂ, ਐਤਕੀ ਵਾਲਾ 12 ਹੀ ਮੰਨ ਕੇ ਲੈ ਜਾਓ, ਤਾਂ ਵਾਧੇ ਵਾਲਾ 12 ਮੰਨ ਕੇ ਲੈ ਜੇ।
ਠੀਕ ਆ।
ਹਾਂ, ਸਿੰਗ ਸੁੰਗ ਦਿਖਾ ਦੇ, ਕੁਆਲਿਟੀ ਬਾਈ ਪੂਰੀ ਚੰਗੀ ਹੈ ਦੇਖ।
ਬਾਈ ਮੈਂ ਕਹਿਣਾ ਕਿਆ ਬਾਤਾਂ, ਕੁਆਲਿਟੀ ਸਿੰਗ ਦੀ ਜਮਾਂ ਨਾਲੋਂ ਮੋੜੇ ਵਿਆ ਕਰਮ ਵਾਲੀ ਦੇ ਹਨਾ।
ਹਾਂ ਲੈ, ਦੋ ਉਂਗਲਾਂ ਲੰਘ ਨਹੀਂ ਆਉਂਦੀ।
ਜੇ ਬਾਈ ਬੱਚੇ ਬੱਚੇ ਲੈਣੇ ਹੋਣ ਤਾਂ ਚੰਗੇ ਬੱਚੇ ਦਊਗੀ ਕਿ।
ਹਾਂ ਹਾਂ ਵੀਰੇ, ਜਮਾ ਜਾਇਜ਼ ਹੋਊਗਾ, ਤੋਕੜ ਵਾਲਾ ਭਾਅ ਹੋਊਗਾ ਅੱਜ ਇਹਦਾ।
ਠੀਕ ਆ।
ਥੋੜੀ ਜਿਹੀ ਕੱਚੀ ਕਰਕੇ ਬਾਈ, ਜਿੰਨੀ ਕੱਚੀ ਆ 5-10 ਦਿਨ ਦੀ।
ਠੀਕ ਆ।
ਹਾਂ ਹਾਂ ਬਾਈ, ਪੂਰੀ ਚੰਗੀ ਆ।
ਨਰੋਈ ਨਰੋਈ ਬਹੁਤ ਆ ਹਨਾ ਬਾਈ। ਕੱਦ ਚੈੱਕ ਕਰ ਲਓ, ਕੱਦ ਫੁੱਲ ਆ, ਬਰੀਡ ਚੰਗੀ ਆ ਬਾਈ, ਹੱਡੀ ਹੈਗੀ ਬਾਈ।
ਹਾਂ, ਨਸਲ ਕੁਆਲਿਟੀ ਹੋਈ ਆ ਬਾਈ।
ਮੈਂ ਕਹਿਣਾ ਫੁੱਲ ਜਾਤ ਕੁਆਲਿਟੀ ਆ, ਫੇਸਬੁੱਕ ਚੈੱਕ ਕਰ ਲਓ।
ਇੰਨੇ ਚ ਬਾਈ ਤੋਕੜ ਮੈਂ ਮਿਲੂਗੀ ਜਿੰਨੇ ਚ ਆਪਾਂ ਜੇ ਝੋਟੀ ਦੇ ਦਿਆਂਗੇ, ਜੇ ਕੋਈ ਬੰਦਾ ਲੈਣ ਜਾਊਗਾ।
ਠੀਕ ਆ। ਠੀਕ ਆ।
ਹਾਂ, ਇਹਦਾ ਬਾਈ 87 ਚੋਂ ਮਾਨਤਾਨ ਕਰ ਦਿਆਂਗੇ।
ਤੇ ਕੀ ਮੁੱਲ ਆ ਬਾਈ ਫਿਰ ਜਾਇਜ਼? ਠੀਕ ਆ।
ਹਾਂ,
87,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ। ਬਾਕੀ ਬਾਈ ਆਪਾਂ ਥਣ ਚੈੱਕ ਕਰਾਇਆ ਨੇ ਬਾਈ, ਥਣ ਬਹੁਤ ਸੋਹਣਾ ਹਨਾ, ਗਾਵਾਂ ਵਰਗਾ ਥਣ ਹੀ ਲੱਗਿਆ ਹੋਇਆ ਹੈਗਾ, ਇੱਕੋ ਜਿਹਾ ਥਣ ਆ ਬਾਈ, ਚਾਰੇ ਥਣ ਨਿਕੜਵੇਂ ਦੇ ਪੂਰੇ ਗੈਪ ਤੇ ਆ ਹਨਾ।
ਬੜਾ ਚੰਗਾ ਬਾਈ। ਹਾਂ, ਬਾਕੀ ਝੋਲੀ ਦਿਖਾ ਬਾਈ, ਜਦੋਂ ਤਿਆਰ ਹੋਣਾ ਝੋਟੀ ਨੇ, ਹਜੇ ਹੱਥ ਤਾਂ ਪੱਕੀ ਆ।
ਮੈਂ ਕਹਿਣਾ ਬਾਈ ਕਿਆ ਬਾਤਾਂ, ਝੋਲੀ ਬਹੁਤ ਕਮਾਲ ਦੀ ਆ, ਜਦੋਂ ਨਾ ਸੂਣਾ ਪੰਡ ਬੰਨਣ ਵਾਲੀ ਆ ਹਨਾ।
ਹਾਂ,
ਸਹੀ ਗੱਲ ਆ ਬਾਈ, ਇੱਕੋ ਜਿਹਾ ਥਣ ਆ ਬਾਈ ਚਾਰੇ, ਬਹੁਤ ਕਮਾਲ ਦੇ ਥਣ ਆ। ਬਾਕੀ ਅਡਰ ਵੀ ਹਜੇ ਕੱਚੀ।
ਕੱਚੀ ਆ ਬਾਈ ਇਹ, 10 ਦਿਨ ਹਾਂ, 10 ਦਿਨ ਬਾਕੀ ਆ ਜੀ।
ਦੀ ਆ ਬਾਈ? ਠੀਕ ਆ। ਬਾਕੀ ਕਈ ਵਾਰਾਂ ਪਸ਼ੂ ਵੱਧ ਵੀ ਲੈਂਦਾ।
ਹਾਂ, ਇੱਕ ਦੋ ਦਿਨ ਵੱਧ ਵੀ ਲੈ ਸਕਦਾ ਬਾਈ ਪਸ਼ੂ।
ਮੁੱਲ ਹੈਗਾ ਬਾਈ 85,000?
87,000 ਰੁਪਇਆ।
87,000। ਬਾਕੀ ਮਾਣ ਤਾਨ ਹੋ ਜੂ ਬਾਈ?
ਹਾਂ, ਮਾਣ ਤਾਨ ਕਰਦੇ ਆ।
ਠੀਕ ਆ ਬਾਈ। ਤੇ ਨਗ ਸੀਗੇ ਬਾਈ ਭਰਾ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਚਾਰਾਂ ਚ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।